ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਵਿੱਚੋਂ ਲਈ ਗਈ ਇੱਕ ਬਹੁਤ ਸੋਹਣੀ ਕਥਾ ਬਾਰੇ ਹੈ, ਜਿਸ ਵਿੱਚ ਬ੍ਰਾਹਮਣਾਂ ਨੇ ਇੱਕ ਦਿਨ ਆ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੰਦਿਆ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਇਹ ਨੀਚ ਲੋਕਾਂ ਦੀ ਬਾਣੀ ਹੈ, ਇਹ ਛੋਟੀ ਜਾਤੀ ਵਾਲਿਆਂ ਦੀ ਬਾਣੀ ਹੈ। ਜਦੋਂ ਬ੍ਰਾਹਮਣਾਂ ਨੇ ਮਹਾਰਾਜ ਨੂੰ ਇਹ ਗੱਲਾਂ ਆਖੀਆਂ ਤਾਂ ਅੱਗੋਂ ਮਹਾਰਾਜ ਨੇ ਫਿਰ ਬ੍ਰਾਹਮਣਾਂ ਨੂੰ ਕੀ ਉੱਤਰ ਦਿੱਤਾ, ਆਓ ਆਪਾਂ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਇਹ ਸਾਖੀ 100 ਸਾਖੀ ਦੇ ਵਿੱਚ 51 ਨੰਬਰ ਉੱਤੇ ਦਰਜ ਹੈ। ਇਹ ਨੰਬਰ ਦੱਸਣ ਦਾ ਵੀ ਭਾਵ ਹੈ ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਤਰਕਵਾਦੀ ਲੋਕ ਹਨ, ਉਹ ਤਰਕ ਕਰਦੇ ਹਨ ਕਿ ਇਹ ਸਾਰੀਆਂ ਗੱਲਾਂ ਆਪਣੇ ਕੋਲੋਂ ਬਣਾਈਆਂ ਗਈਆਂ ਹਨ, ਪਰ ਇੱਦਾਂ ਨਹੀਂ, ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਦੇ ਵਿੱਚ ਦਰਜ ਹਨ। ਆਓ ਇਸ ਕਥਾ ਵਿੱਚ ਆਪਾਂ ਜਾਣਦੇ ਹਾਂ। ਇੱਕ ਦਿਨ ਮਹਾਰਾਜ ਕਲਗੀਧਰ ਨੇ ਦੀਵਾਨ ਸਜਾਇਆ ਹੋਇਆ ਹੈ। ਉੱਥੇ ਰੌਲਾ ਪੈ ਗਿਆ। ਪੰਡਤ ਆ ਕੇ ਕਹਿਣ ਲੱਗੇ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਦਰਜ ਹੈ, ਉਹ ਸ਼ੂਦਰਾਂ ਦੀ ਬਾਣੀ ਹੈ, ਕਿਉਂਕਿ ਇਸ ਵਿੱਚ ਭਗਤ ਰਵਿਦਾਸ ਦੀ ਬਾਣੀ ਦਰਜ ਹੈ, ਜਿਹੜੇ ਚੌਂਕ ਵਿੱਚ ਬੈਠ ਕੇ ਜੁੱਤੀਆਂ ਗੰਢਿਆ ਕਰਦੇ ਸਨ, ਤੇ ਭਗਤ ਕਬੀਰ ਜੀ ਜੋ ਜਲਾਹੇ ਸਨ, ਉਹਨਾਂ ਦੀ ਬਾਣੀ ਦਰਜ ਹੈ। ਐਵੇਂ ਐਵੇਂ ਕਰਕੇ ਬ੍ਰਾਹਮਣ ਗੱਲਾਂ ਕਰਦੇ ਆ। ਫਿਰ ਮਹਾਰਾਜ ਆਪਣੇ ਮੁਖੋਂ ਬਚਨ ਫਰਮਾਉਂਦੇ ਹਨ ਕਿ ਗੁਰੂ ਪਿਆਰਿਓ, ਮੈਂ ਉਹ ਨੀਵੀਂ ਜਾਤੀ ਦੇ ਬੰਦੇ ਨੂੰ ਚੰਗਾ ਮੰਨਦਾ ਉਸ ਉੱਚੀ ਜਾਤੀ ਦੇ ਬੰਦੇ ਨਾਲੋਂ, ਜਿਸ ਦੇ ਦਿਲ ਵਿੱਚ ਉਸ ਵਾਹਿਗੁਰੂ ਦਾ ਨਾਮ ਵਸਿਆ ਹੋਇਆ ਹੈ, ਜਿਹੜਾ ਰੱਬ ਨੂੰ ਚੇਤੇ ਕਰਦਾ, ਜਿਹੜਾ ਉਸ ਅਕਾਲ ਪੁਰਖ ਮਾਲਕ ਨੂੰ ਭੁੱਲਦਾ ਨਹੀਂ, ਉਹ ਮੇਰੀ ਨਿਗਾਹ ਦੇ ਵਿੱਚ ਬਹੁਤ ਚੰਗਾ ਬੰਦਾ ਗਾ। ਮਹਾਰਾਜ ਨੇ ਬ੍ਰਾਹਮਣਾਂ ਨੂੰ ਸਬਕ ਦੇਣ ਦੇ ਵਾਸਤੇ ਕਿਤੇ ਇਹ ਗੱਲਾਂ ਸੁਣ ਕੇ ਮੇਰੇ ਸਿੱਖ ਡੋਲ ਨਾ ਜਾਣ, ਉਹਨਾਂ ਦੇ ਮਨ ਵਿੱਚ ਵੀ ਕਿਤੇ ਇਹ ਗੱਲ ਨਾ ਆ ਜਾਵੇ ਕਿ ਇਹ ਸ਼ੂਦਰਾਂ ਦੀ ਬਾਣੀ ਹੈ, ਗੁਰੂ ਦੀ ਬਾਣੀ ਨਹੀਂ। ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੇ ਸ਼ੰਕੇ ਦੂਰ ਕੀਤੇ। ਜੋ ਉਸ ਅਕਾਲ ਪੁਰਖ ਦਾ ਇੱਕ ਸੱਚਾ ਸਿੱਖ ਆ, ਉਹ ਹਰ ਇੱਕ ਧਰਮ ਦਾ ਆਦਰ ਕਰਦਾ, ਸਤਿਕਾਰ ਕਰਦਾ। ਪਰ ਉਸ ਸਮੇਂ ਕੁਛ ਹੰਕਾਰੀ ਬ੍ਰਾਹਮਣ ਕਹਿ ਦਈਏ ਜਾਂ ਸ਼ਰਾਰਤੀ ਬ੍ਰਾਹਮਣ ਅਜਿਹੇ ਸੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਇਹ ਸ਼ਬਦ ਬੋਲੇ ਸਨ, ਨਿੰਦਿਆ ਕੀਤੀ ਸੀ। ਮਹਾਰਾਜ ਨੇ 100 ਸਾਖੀ ਵਿੱਚ ਆਪਣੇ ਸਿੱਖਾਂ ਨੂੰ ਦੱਸਿਆ ਸੀ ਕਿ ਜੋ ਇਹ ਬ੍ਰਾਹਮਣ ਜਿਹੜੇ ਦਿਸ ਰਹੇ ਆ, ਇਹ ਝੂਠੇ ਤੇ ਪਖੰਡੀ ਆ। ਜੋ ਖਾਲਸਾ ਹੈ ਉਹ ਨਿਹਕਲੰਕ ਆ, ਖਾਲਸੇ ਦੇ ਉੱਪਰ ਕੋਈ ਵੀ ਦਾਗ ਹੈ ਨਹੀਂਗਾ। ਅਸਲ ਖਾਲਸੇ ਦਾ ਅਰਥ ਭਾਵ ਇਹੀ ਹੈ ਖਾਲਸੇ ਦੇ ਨਾਂ ਤੋਂ ਕਿ ਉਹ ਖਾਲਸ ਹੈ, ਉਹ ਸ਼ੁੱਧ ਹੈ, ਤੇ ਜੋ ਖਾਲਸਾ ਹੈ ਉਹ ਅਕਾਲ ਪੁਰਖ ਦਾ ਹੁਕਮ ਕਦੇ ਨਹੀਂ ਮੋੜਦਾ, ਤੇ ਜੋ ਇਹ ਬ੍ਰਾਹਮਣ ਹਨ ਇਹ ਉਸ ਅਕਾਲ ਪੁਰਖ ਦੇ ਹੁਕਮ ਵਿੱਚ ਚੱਲ ਹੀ ਨਹੀਂ ਸਕਦੇ। ਮਹਾਰਾਜ ਕਹਿੰਦੇ ਹਨ ਕਿ ਜਾਤਾਂ ਪਾਤਾਂ ਦੇ ਵਿੱਚ ਇਹ ਵੰਡੇ ਫਿਰਦੇ ਆ, ਤੇ ਮਹਾਰਾਜ ਨੇ ਜਿਸ ਨੂੰ ਬਣਾਤਾ ਉਹ ਚੀਜ਼ ਨੀਵੀਂ ਕਿਵੇਂ ਹੋ ਜੂ? ਇਸ ਕਰਕੇ ਹੀ ਇਹਨਾਂ ਨੇ ਭਗਤ ਕਬੀਰ ਜੀ, ਭਗਤ ਰਵਿਦਾਸ ਜੀ ਨੂੰ, ਇਸ ਕਰਕੇ ਭਗਤ ਨਾਮਦੇਵ ਜੀ ਨੂੰ ਅੱਗੇ ਨਹੀਂ ਆਉਣ ਦਿੱਤਾ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਉਹਨਾਂ ਨੂੰ ਇਹਨਾਂ ਨਾਲੋਂ ਗਿਆਨ ਵੱਧ ਆ। ਤੇ ਮਹਾਰਾਜ ਕਹਿੰਦੇ ਹਨ ਕਿ ਇਹਨਾਂ ਲੋਕਾਂ ਨੂੰ ਤਾਂ ਗਿਆਨ ਹੀ ਨਹੀਂ। ਤੇ ਮਹਾਰਾਜ ਕਹਿੰਦੇ ਸਨ ਇਹ ਤਾਂ ਚੁੰਝ ਗਿਆਨੀ ਆ। ਭਗਤ ਨਾਮਦੇਵ ਜੀ ਦੀ ਸਾਖੀ ਵਿੱਚ ਜਦੋਂ ਨਾਮਦੇਵ ਜੀ ਮੰਦਰ ਵਿੱਚ ਮੱਥਾ ਟੇਕਣ ਜਾਂਦੇ ਆ, ਇਹਨਾਂ ਨੇ ਹੀ ਉਹਨਾਂ ਨੂੰ ਮੰਦਰ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢਿਆ ਸੀ। ਕਹਿੰਦੇ ਸੀ ਕਿ ਤੁਸੀਂ ਨਹੀਂ ਅੰਦਰ ਆ ਸਕਦੇ। ਫਿਰ ਮਹਾਰਾਜ ਨੇ ਇੱਥੇ ਇਹ ਸਾਖੀ ਸੁਣਾਈ। ਭਗਤ ਨਾਮਦੇਵ ਜੀ ਨੂੰ ਇਹਨਾਂ ਨੇ ਧੱਕੇ ਮਾਰੇ ਤੇ ਕਹਿੰਦੇ ਤੁਸੀਂ ਨਹੀਂ ਆ ਸਕਦੇ। ਫਿਰ ਭਗਤ ਨਾਮਦੇਵ ਜੀ ਨੇ ਕੀਰਤਨ ਕਰਨਾ ਸ਼ੁਰੂ ਕੀਤਾ ਤੇ ਫਿਰ ਉਹਨਾਂ ਦੇ ਆਲੇ ਦੁਆਲੇ ਲੋਕਾਂ ਦੀ ਉੱਥੇ ਭੀੜ ਇਕੱਠਾ ਹੋ ਗਈ। ਇਸ ਗੱਲ ਦਾ ਇਹਨਾਂ ਨੇ ਈਰਖਾ ਕੀਤਾ ਵੀ ਜੇ ਕਿਧਰੇ ਭਗਤ ਨਾਮਦੇਵ ਜੀ ਨੇ ਕੀਰਤਨ ਕਰ ਦਿੱਤਾ ਤਾਂ ਇਹਨਾਂ ਦੀ ਟੌਰ ਵਿੱਚ ਫਰਕ ਪੈ ਜਾਊਗਾ। ਆਪਾਂ ਅਕਸਰ ਹੀ ਇਹ ਸੁਣਿਆ ਵੀ ਹੈ ਤੇ ਪੜ੍ਹਿਆ ਵੀ ਹੈ ਕਿ ਜਦੋਂ ਨਾਮਦੇਵ ਜੀ ਨੂੰ ਧੱਕੇ ਮਾਰ ਕੇ ਮੰਦਰ ਤੋਂ ਬਾਹਰ ਕੱਢ ਦਿੱਤਾ ਤਾਂ ਉਹ ਮੰਦਰ ਦੇ ਪਿੱਛੇ ਜਾ ਕੇ ਬੈਠ ਗਏ ਤੇ ਮਹਾਰਾਜ ਨੂੰ ਕਹਿਣ ਲੱਗੇ ਕਿ ਜੇ ਮੈਥੋਂ ਤੁਸੀਂ ਆਪਣੀ ਭਗਤੀ ਨਾਮ ਹੀ ਜਪਾਉਣਾ ਸੀ ਤਾਂ ਮੈਨੂੰ ਉੱਚੀ ਕੁਲ ਦੇ ਵਿੱਚ ਪੈਦਾ ਕਰਨਾ ਸੀ, ਤੇ ਬ੍ਰਾਹਮਣਾਂ ਨੇ ਦੇਖੋ ਅੱਜ ਮੈਨੂੰ ਇੱਥੇ ਧੱਕੇ ਮਾਰੇ ਆ। ਮਹਾਰਾਜ, ਇਹ ਮੇਰੀ ਬੇਇੱਜ਼ਤੀ ਨਹੀਂ, ਇਹ ਤੁਹਾਡੀ ਬੇਇੱਜ਼ਤੀ ਕਰੀ ਆ। ਤੇ ਫਿਰ ਅਕਾਲ ਪੁਰਖ ਪਰਮਾਤਮਾ ਵੀ ਆਪਣੇ ਸੱਚੇ ਭਗਤ, ਆਪਣੇ ਸੱਚੇ ਸੇਵਕ ਦੀ ਲਾਜ ਰੱਖਦੇ ਆ। ਫਿਰ ਉਹਨਾਂ ਨੇ ਮੰਦਰ ਦਾ ਮੂੰਹ ਹੀ ਘੁਮਾ ਦਿੱਤਾ। ਮੰਦਰ ਦਾ ਜੋ ਮੇਨ ਦੀਵਾਰ ਸੀ, ਮੁੱਖ ਸੀ, ਉਹ ਨਾਮਦੇਵ ਜੀ ਵੱਲ ਹੋ ਗਿਆ ਤੇ ਜਿੱਧਰ ਬ੍ਰਾਹਮਣ ਖੜ੍ਹੇ ਸਨ ਉੱਧਰ ਮੰਦਰ ਦੀ ਪਿੱਠ ਹੋ ਗਈ। ਤੇ ਬਹੁਤੇ ਤਰਕਵਾਦੀ ਲੋਕ ਇੱਥੇ ਕਹਿਣਗੇ ਕਿ ਮੰਦਰ ਕਿਵੇਂ ਘੁੰਮ ਸਕਦਾ। ਹੁਣ ਜਦੋਂ ਤੁਸੀਂ ਹਜੂਰ ਸਾਹਿਬ ਜਾਓਗੇ, ਉੱਥੋਂ 50 ਕਿਲੋਮੀਟਰ ਦੀ ਦੂਰੀ 'ਤੇ ਮੰਦਰ ਬਣਿਆ ਹੋਇਆ ਹੈ ਨਾਗਨਾਥ। ਇਸ ਮੰਦਰ ਨੂੰ ਬਣੇ ਨੂੰ ਲਗਭਗ 5500 ਸਾਲ ਹੋ ਗਏ ਹਨ ਤੇ ਇਸ ਦਾ ਮੂੰਹ ਅੱਜ ਵੀ ਘੁੰਮਿਆ ਹੋਇਆ ਗਾ। ਉਸ ਦਾ ਮੂੰਹ ਪੱਛਮ ਵੱਲ ਆ, ਬਾਕੀ ਸਾਰੇ ਜੋ ਮੰਦਰਾਂ ਦੇ ਮੂੰਹ ਹਨ ਉਹ ਚੜ੍ਹਦੇ ਵੱਲ ਹੁੰਦੇ ਆ। ਇਹ ਸਬੂਤ ਆ ਉਸ ਅਕਾਲ ਪੁਰਖ ਦੀ ਕਰਨੀ ਦਾ, ਪਰ ਬਹੁਤੇ ਲੋਕ ਇੱਥੇ ਨਹੀਂ ਮੰਨਦੇ, ਉਹ ਗੱਲ ਵੱਖਰੀ ਹੈਗੀ। ਹੁਣ ਮਹਾਰਾਜ ਕਹਿੰਦੇ ਹਨ ਕਿ ਖਾਲਸੇ ਦੇ ਨਾਮ ਦਾ ਅਰਥ ਹੀ ਹੈ ਸ਼ੁੱਧ, ਪਿਓਰ, ਇਸ ਵਿੱਚ ਕੋਈ ਮਿਲਾਵਟ ਨਹੀਂ। ਤੇ ਬਾਹਮਣ ਹੁਣ ਕੀ ਕਰਦੇ ਆ? ਖੱਤਰੀ ਹੁਕਮ ਨੂੰ ਮੋੜਦੇ ਆ ਤੇ ਸਿਰ ਮੂੰਹ ਮਨਵਾਉਂਦੇ ਆ। ਤੇ ਮਹਾਰਾਜ ਨੇ ਮਨੁੱਖ ਨੂੰ ਕਿਵੇਂ ਪੈਦਾ ਕੀਤਾ? ਸਾਬਤ ਸੂਰਤ। ਤੇ ਮਹਾਰਾਜ ਕਹਿੰਦੇ ਹਨ ਕਿ ਭਾਈ ਜੋ ਮਰਿਆਦਾ ਤੋਂ ਉਲਟਾ ਇਹ ਸਿਰ ਮੂੰਹ ਮਨਵਾਈ ਫਿਰਦੇ ਆ, ਇਹਨਾਂ ਦਾ ਕੀ ਵਿਸ਼ਵਾਸ ਕਰਨਾ? ਇਹਨਾਂ ਨੇ ਤਾਂ ਆਪਣੇ ਗੁਰੂ ਦੀ ਬਾਣੀ ਉੱਤੇ ਕਿੰਤੂ ਪਰੰਤੂ ਕਰਨਾ ਹੀ ਆ, ਇਹਨਾਂ ਨੇ ਤਾਂ ਕਹਿਣਾ ਹੀ ਆ ਕਿ ਇਹ ਸ਼ੂਦਰਾਂ ਦੀ ਬਾਣੀ ਆ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਾਈ ਜੋ ਇਹ ਬ੍ਰਾਹਮਣ ਲੋਕ ਆ, ਇਹ ਚੁਸਤ ਬਹੁਤ ਆ, ਇਹ ਆਪਣੇ ਦਿਮਾਗ ਤੋਂ ਪੂਰਾ ਕੰਮ ਲੈਂਦੇ ਆ ਤੇ ਇਹ ਚਾਹੁੰਦੇ ਆ ਕਿ ਲੋਕ ਸਾਡੀ ਪੂਜਾ ਕਰਨ। ਇਹਨਾਂ ਵਿੱਚ ਇੰਨਾ ਜ਼ਿਆਦਾ ਹੰਕਾਰ ਆ ਕਿ ਹੋਰ ਕਿਸੇ ਦੀ ਗੱਲ ਇਹ ਸੁਣਨਾ ਪਸੰਦ ਹੀ ਨਹੀਂ ਕਰਦੇ। ਪੁਰਾਣੇ ਸਮਿਆਂ ਵਿੱਚ ਇਹਨਾਂ ਦੀਆਂ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਹਨ ਕਿ ਜਦੋਂ ਕੋਈ ਕਥਾ ਹੁੰਦੀ ਸੀ ਜਾਂ ਕੋਈ ਕਥਾ ਸੁਣਿਆ ਕਰਦੇ ਸੀ ਤਾਂ ਉਹ ਬ੍ਰਾਹਮਣ ਹੀ ਕਥਾ ਕਰਿਆ ਕਰ ਸਕਦਾ ਸੀ ਤੇ ਬ੍ਰਾਹਮਣ ਹੀ ਸੁਣ ਸਕਦਾ ਸੀ। ਜੇਕਰ ਕੋਈ ਨੀਵੀਂ ਜਾਤੀ ਵਾਲਾ ਉਹ ਕਥਾ ਸੁਣ ਲੈਂਦਾ ਸੀ ਤਾਂ ਇਹ ਕੀ ਕਰਿਆ ਕਰਦੇ ਸਨ? ਉਸ ਦੇ ਕੰਨ ਵਿੱਚ ਕੱਚ ਨੂੰ ਪਿਘਲਾ ਕੇ ਪਾ ਦਿਆ ਕਰਦੇ ਸਨ। ਇਹ ਗੱਲਾਂ ਆਪਾਂ ਆਪਣੇ ਆਮ ਵੀ ਆਲੇ ਦੁਆਲੇ ਵਿੱਚ ਸੁਣਦੇ ਹਾਂ ਕਿ ਬ੍ਰਾਹਮਣ ਪਹਿਲਾਂ ਵੀ ਅਜਿਹਾ ਹੀ ਕਰਦੇ ਹੁੰਦੇ ਸਨ। ਜਦੋਂ ਕਿਸੇ ਨੂੰ ਕਥਾ ਸੁਣਾਉਣੀ ਤਾਂ ਕਹਿ ਦਿੰਦੇ ਸਾਨੂੰ ਦੰਦ ਘਸਾਈ ਦਿਓ। ਪਹਿਲਾਂ ਤਾਂ ਜਿਸ ਵਿਅਕਤੀ ਦੇ ਇਹਨਾਂ ਨੇ ਘਰੇ ਜਾਣਾ, ਉਹਨਾਂ ਦੇ ਮੋਢਿਆਂ ਉੱਪਰ ਚੜ੍ਹ ਕੇ ਘਰੇ ਜਾਇਆ ਕਰਦੇ ਸਨ। ਫੇਰ ਉਹਨਾਂ ਦੇ ਘਰੇ ਹੀ ਰੋਟੀ ਪਾਣੀ ਛਕਣ ਤੋਂ ਬਾਅਦ ਉਹਨਾਂ ਤੋਂ ਦਕਸ਼ਣਾ ਵਿੱਚ ਪੈਸੇ ਲੈਂਦੇ ਤੇ ਉਹਨਾਂ ਦੇ ਮੋਢਿਆਂ ਉੱਤੇ ਚੜ੍ਹ ਕੇ ਹੀ ਵਾਪਸ ਆਪਣੇ ਸਥਾਨ ਤੇ ਜਾਇਆ ਕਰਦੇ ਸਨ। ਏਡੇ ਜ਼ਿਆਦਾ ਹੰਕਾਰੀ ਸਨ ਇਹ। ਫਿਰ ਸਿੱਖ ਮਹਾਰਾਜ ਅੱਗੇ ਬੇਨਤੀ ਕਰਦੇ ਹਨ ਕਿ ਮਹਾਰਾਜ, ਇਹ ਪੰਡਤ, ਇਹ ਬ੍ਰਾਹਮਣ ਕਹਿ ਰਹੇ ਆ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਸ਼ੂਦਰਾਂ ਦੀ ਬਾਣੀ ਆ, ਇਸ ਨੂੰ ਮੱਥਾ ਨਹੀਂ ਟੇਕਿਆ ਜਾ ਸਕਦਾ। ਮਹਾਰਾਜ ਫਿਰ ਆਪਣੇ ਸਿੱਖਾਂ ਨੂੰ ਕਹਿੰਦੇ ਹਨ ਕਿ ਭਾਈ, ਜਿਸ ਵਿਅਕਤੀ ਨੇ, ਜਿਸ ਬੰਦੇ ਨੇ ਅੰਮ੍ਰਿਤ ਹੀ ਛਕ ਲਿਆ, ਗੁਰੂ ਦਾ ਬਣ ਗਿਆ, ਉਸ ਦੀ ਕੋਈ ਜਾਤ ਪਾਤ ਹੀ ਨਹੀਂ ਰਹਿੰਦੀ। ਪਰ ਅੱਜ ਕੱਲ੍ਹ ਦਾ ਜੋ ਆਪਣਾ ਆਲਾ ਦੁਆਲਾ ਹੈ, ਉਹ ਹੋਰ ਹਿਸਾਬ ਨਾਲ ਚੱਲ ਪਿਆ, ਉਹ ਗੁਰੂ ਦੇ ਕਹਿਣੇ ਤੋਂ ਬਾਹਰ ਹੈ। ਜੇ ਕਿਸੇ ਵੀ ਆਪਾਂ ਪਿੰਡ ਵਿੱਚ ਜਾਂਦੇ ਹਾਂ, ਉੱਥੇ ਚਾਰ ਚਾਰ, ਤਿੰਨ ਤਿੰਨ ਗੁਰਦੁਆਰੇ ਬਣੇ ਹੋਏ ਹਨ, ਜਿਨ੍ਹਾਂ ਵਿੱਚ ਕਹਿ ਦਿੰਦੇ ਹਨ ਕਿ ਆਹ ਮਜ਼੍ਹਬੀ ਸਿੱਖਾਂ ਦਾ ਗੁਰਦੁਆਰਾ, ਆਹ ਰਵਿਦਾਸੀਆ ਸਿੱਖਾਂ ਦਾ ਗੁਰਦੁਆਰਾ, ਆਹ ਜੱਟ ਸਿੱਖਾਂ ਦਾ ਗੁਰਦੁਆਰਾ। ਇਸ ਤਰ੍ਹਾਂ ਆਪਣੇ ਸਮਾਜ ਦੇ ਵਿੱਚ ਅੱਜ ਵੰਡੀਆਂ ਪਈਆਂ ਹੋਈਆਂ ਹਨ। ਜਦੋਂ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਵਾਲ ਪੁੱਛਿਆ ਤਾਂ ਮਹਾਰਾਜ ਕਹਿੰਦੇ ਕਿ ਭਾਈ, ਬ੍ਰਾਹਮਣਾਂ ਦਾ ਕੰਮ ਹੀ ਇਹ ਆ, ਇਹ ਕਿਸੇ ਦੀ ਚੜ੍ਹਦੀ ਕਲਾ ਦੇਖ ਹੀ ਨਹੀਂ ਸਕਦੇ। ਤੇ ਫਿਰ ਸਿੱਖਾਂ ਨੇ ਮਹਾਰਾਜ ਨੂੰ ਕਿਹਾ ਕਿ ਮਹਾਰਾਜ, ਬ੍ਰਾਹਮਣ ਬੜਾ ਕੁਝ ਕਰਦੇ ਆ, ਉਹ ਦੀਵੇ ਬਾਲਦੇ ਆ, ਜੋਤਾਂ ਜਗਾਉਂਦੇ ਆ। ਤਾਂ ਮਹਾਰਾਜ ਨੇ ਕਿਹਾ ਕਿ ਭਾਈ, ਤੁਹਾਡੇ ਲਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੀ ਇੱਕ ਦੀਵਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਹਨ ਕਿ ਮੇਰੇ ਲਈ ਰੱਬ ਦਾ ਨਾਮ ਹੀ ਇੱਕ ਦੀਵਾ ਹੈ, ਜੋ ਮੇਰੀ ਜ਼ਿੰਦਗੀ ਦੇ ਦੁੱਖ ਸੁੱਖ ਦੇ ਵਿੱਚ ਦੀਵੇ ਦਾ ਕੰਮ ਕਰਕੇ ਚਾਨਣ ਕਰਦਾ ਗਾ। ਤੇ ਮਹਾਰਾਜ ਕਹਿੰਦੇ, ਭਾਈ, ਇਹ ਨਾਮ ਹੀ ਆ ਜੋ ਮੈਨੂੰ ਚਾਨਣ ਕਰਦਾ ਗਾ। ਤੇ ਮਹਾਰਾਜ ਸਿੱਖਾਂ ਨੂੰ ਕਹਿੰਦੇ, ਭਾਈ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਦੀਵਾ ਬਾਲੋ, ਕਿਉਂਕਿ ਜਦੋਂ ਪੁਰਾਣਾ ਜ਼ਮਾਨਾ ਹੋਇਆ ਕਰਦਾ ਸੀ ਉਦੋਂ ਲਾਈਟ ਨਹੀਂ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਹਨੇਰੇ ਦੇ ਸਮੇਂ ਜਦੋਂ ਬਾਣੀ ਪੜ੍ਹੀ ਜਾਂਦੀ ਸੀ ਤਾਂ ਦੀਵਾ ਬਾਲਣਾ ਪੈਂਦਾ ਸੀ। ਤੇ ਮਹਾਰਾਜ ਕਹਿੰਦੇ ਹਨ ਕਿ ਭਾਈ, ਜੇ ਤੁਸੀਂ ਇਹ ਵੀ ਨਹੀਂ ਕਰਦੇ ਤਾਂ ਜਿੱਥੇ ਰਾਹਦਾਰੀ ਹੋਵੇ, ਲੋਕ ਲੰਘਦੇ ਹੋਣ, ਉੱਥੇ ਹਨੇਰਾ ਹੋਵੇ, ਉੱਥੇ ਦੀਵਾ ਬਾਲ ਦਿਓ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।